ਤੇ ਬੁਲਾਓ ਨਾ ਅਫਸਰ ਨੂੰ, ਬੁਲਾਓ, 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 ਅਫਸਰ ਨੂੰ ਬੁਲਾਓ।
ਭਰਾ, CNG ਅਸੀਂ ਟੈਂਪੂ ਚਲਾਉਣ ਵਾਲੇ ਬੰਦੇ ਆ, ਦੱਸ।
ਪਬਲਿਕ ਟਰਾਂਸਪੋਰਟ ਜਿਹੜਾ ਤਕਰੀਬਨ CNG ਦੇ ਉੱਤੇ ਟਿਕਦਾ, ਲੇਕਿਨ CNG ਵੀ ਇੱਥੇ ਬੰਦ ਕਰ ਦਿੱਤੀ ਗਈ ਹੈ। CNG ਦੇ ਅਫਸਰ ਅੰਦਰ ਬੈਠੇ, ਬਾਹਰ ਨਹੀਂ ਆ ਰਹੇ। ਤੇ ਕੌਣ ਜੇ ਤੁਸੀਂ ਹੈ? ਹਾਂਜੀ, ਤੇ ਕੀ ਗੱਲ CNG?
Pressure down ਹੈਗਾ।
ਲਾਈਟ ਨਹੀਂ ਆ ਰਹੀ?
ਲਾਈਟ ਨਹੀਂ ਹੈ, ਪ੍ਰੈਸ਼ਰ ਡਾਊਨ ਹੈਗਾ, ਇਸ ਕਰਕੇ CNG ਨਹੀਂ ਪੈ ਰਹੀ। ਸਰਦੀਆਂ ਹੈਗੀਆਂ, ਜੰਮ ਜਾਂਦੀ ਹੈ, ਬੈਕ ਮਾਰ ਜਾਂਦੀ ਹੈ। ਫਿਰ ਇਹਨਾਂ ਨੇ ਜਿਹੜਾ ਫਿਲਰ ਹੈ ਉਹਨੂੰ ਕਹਿਣਾ, ਫਿਲਰ ਕੋਲ ਖਲੋਤਾ, ਫਿਰ ਉਹਨੂੰ ਕਹਿਣਗੇ ਜੀ ਸਾਡੀ ਬੈਕ ਆ ਗਈ, ਸਾਨੂੰ ਪੈਸੇ ਨਹੀਂ ਦੇਣੇ ਆਪਾਂ, ਜਾਂ ਸਾਨੂੰ ਸਾਡੇ ਪੈਸੇ ਵਾਪਸ ਕਰੋ ਜਾਂ ਫ੍ਰੀ ਪਾ ਦਿਓ।
ਨਹੀਂ, ਸਰਦੀਆਂ ਮੰਨਿਆ CNG ਜੰਮ ਜਾਂਦੀ ਹੈ, ਪ੍ਰੈਸ਼ਰ ਬਣਾਉਣ ਦੇ ਲਈ ਜਨਰੇਟਰ ਵਗੈਰਾ ਯੂਜ਼ ਕਰਦੇ ਹੋ ਕਿ ਨਹੀਂ?
ਜਨਰੇਟਰ ਤੇ CNG ਨਹੀਂ ਚੱਲਦੀ, ਜਨਰੇਟਰ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਨਹੀਂ ਝੇਲਦੀ ਉਹ, ਇਸ ਕਰਕੇ ਲਾਈਟ ਆਏਗੀ ਉਸੇ ਸਮੇਂ ਚੱਲ ਜਾਏਗਾ।
ਤੇ CNG ਦੀ ਕਿੱਲਤ ਤੇ ਨਹੀਂ ਕੋਈ?
ਹਾਂਜੀ?
CNG ਦੀ ਕੋਈ ਕਿੱਲਤ ਤੇ ਨਹੀਂ?
ਨਹੀਂ, CNG ਤੇ ਹੁਣ ਰਸਤਾ ਮਿਲੇਗਾ ਆਟੋ ਆਉਣ ਨੂੰ ਅੱਗੇ ਫੇਰ ਹੀ। ਮਾਲਕਾਂ ਨੇ ਰਸਤਾ ਬੰਦ ਕੀਤਾ, ਆਪਾਂ ਨਹੀਂ ਕੁਝ ਕਰ ਸਕਦੇ।
ਮੇਰੀ ਗੱਲ ਸੁਣੋ, CNG ਦੀ ਤਾਂ ਕੋਈ ਕਿੱਲਤ ਨਹੀਂ ਨਾ? ਪਾਈਪਲਾਈਨ ਹੈਗੀ ਤੁਹਾਡੇ ਕੋਲ?
ਹਾਂਜੀ।
CNG ਕਦੇ ਵੀ ਪਵਾਈ ਜਾ ਸਕਦੀ?
ਆਨਲਾਈਨ, ਹਾਂਜੀ।
CNG ਲਈ ਤੇ ਪੈਨਿਕ ਹੋਣ ਦੀ ਲੋੜ ਨਹੀਂ।
CNG ਨਹੀਂ, ਜਦੋਂ
ਪੈਟਰੋਲ ਦੀ ਲਿਮਿਟ ਹੈਗੀ ਹੈ, ਪੈਟਰੋਲ ਲਈ ਲੋਕੀ ਪੈਨਿਕ ਹੋ ਰਹੇ, CNG ਲਈ ਪੈਨਿਕ ਨਹੀਂ।
ਜਦੋਂ ਮਰਜ਼ੀ ਪਵਾ ਸਕਦੇ ਜੀ। ਹੁਣ
ਸਿਰਫ ਲਾਈਟ ਦੀ ਪ੍ਰੋਬਲਮ ਹੈ, ਲਾਈਟ ਹੋਏਗੀ ਤਾਂ CNG ਪਏਗੀ।
ਪ੍ਰੋਬਲਮ ਨਹੀਂ ਹੈਗੀ।
ਤੇ ਲਾਈਟ ਹੋਏਗੀ, CNG ਪੈ ਜਾਏਗੀ। CNG ਕਿਉਂਕਿ ਪਾਈਪਲਾਈਨ ਹੈ, ਟਰਾਂਸਪੋਰਟੇਸ਼ਨ ਦਾ ਕੋਈ ਲੈਣਾ ਦੇਣਾ ਨਹੀਂ, ਇਸ ਕਰਕੇ CNG proper ਪੈ ਜਾਏਗੀ। ਲੇਕਿਨ